ਆਸ਼ਕ ਇੱਕ ਮੁੰਡੇ ਦੇ ਨਾਲ ਦੋਵੇਂ ਜਣੀਆਂ ਰਿਲੇਸ਼ਨ ਬਣਾਉਂਦੀਆਂ ਸੀਗੀਆਂ। ਦੋਵੇਂ ਜਣੀਆਂ ਸ਼ਰਾਬ ਪੀਂਦੀਆਂ ਸੀ ਇਕੱਠੇ ਬਹਿ ਕੇ। ਸ਼ਰਾਬ ਪੀ ਕੇ ਘਰ ਵਾਲੀ ਨੇ ਆਪਣੇ ਪਤੀ ਨੂੰ ਵੀਡੀਓ ਕਾਲ ਕੀਤੀ ਕਿ ਆਹ ਬੈਠਾ ਤੇਰਾ ਜੀਜਾ, ਤੂੰ ਕਰ ਲਾ ਜੋ ਕਰਨਾ। ਤੇ ਇੱਕ ਪਾਸੇ ਉਹ ਆਪ ਬੈਠੀ ਹੁੰਦੀ ਆ ਤੇ ਇੱਕ ਪਾਸੇ ਉਹਦੀ ਕੁੜੀ ਬੈਠੀ ਹੁੰਦੀ ਆ ਤੇ ਵਿਚਾਲੇ ਉਹਨਾਂ ਦਾ ਆਸ਼ਕ ਬੈਠਾ ਹੁੰਦਾ। ਤਾਂ ਬੰਦਾ ਗਾ ਜਿਹੜਾ ਵੀਡੀਓ ਕਾਲ ਦੇਖ ਕੇ ਭੋਬਾ ਮਾਰ-ਮਾਰ ਕੇ ਰੋਣ ਲੱਗ ਜਾਂਦਾ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਇੱਕ ਵਾਰੀ ਫੇਰ ਹਾਜ਼ਰ ਹੋਏ ਆ ਨਵੀਂ ਤੇ ਸੱਚੀ ਕਹਾਣੀ ਲੈ ਕੇ। ਕਹਾਣੀ ਬਹੁਤ ਹੀ ਦਰਦਨਾਕ ਆ ਤੇ ਬਹੁਤ ਹੀ ਹੈਰਾਨੀ ਵਾਲੀ ਆ, ਕਿਉਂਕਿ ਇੱਕ ਔਰਤ ਨੇ ਆਪਣੀ ਕੁੜੀ ਦੇ ਰਿਲੇਸ਼ਨ ਆਪਣੇ ਆਸ਼ਕ ਦੇ ਨਾਲ ਬਣਵਾ ਦਿੱਤੇ। ਆਪਣੇ ਆਸ਼ਕ ਨੂੰ ਆਪਣੀ ਕੁੜੀ ਉਹਦੇ ਜਨਮ ਦਿਨ ਤੇ ਗਿਫਟ ਕਰਤੀ ਰੰਗ ਰਲੀਆਂ ਮਨਾਉਣ ਦੇ ਲਈ। ਤਾਂ ਜਿਹੜੇ ਬੰਦੇ ਨੇ ਵੀਡੀਓ ਕਾਲ ਤੇ ਉਹਨਾਂ ਨੂੰ ਦੇਖਿਆ, ਉਹ ਬੰਦੇ ਦੇ ਕੀ ਬੀਤਦੀ ਹੋਊਗੀ, ਤੁਸੀਂ ਦੇਖ ਸਕਦੇ ਹੋ ਵੀ ਕਿੱਡੀ ਬਦਕਾਰ ਜਨਾਨੀ ਸੀਗੀ। ਸੋ ਜਿਹੜੇ ਬੰਦੇ ਦੀ ਕਹਾਣੀ ਆ, ਜਿਹੜੇ ਬੰਦੇ ਨੇ ਆਪਾਂ ਨੂੰ ਕਹਾਣੀ ਸੁਣਾਈ ਆ, ਉਹ ਬਾਈ ਇਸ ਟਾਈਮ ਤੇ ਇੰਗਲੈਂਡ ਰਹਿ ਰਿਹਾ। ਬਾਈ ਨੇ ਕਹਾਣੀ ਸੁਣਾਈ ਕਿ ਬਾਈ ਕਹਿੰਦਾ ਵੀ ਮੇਰੇ ਕੋਲੇ ਚਾਰ ਕੁ ਕਿੱਲੇ ਵਾਹਣ ਦੇ ਸੀਗੇ, ਕਹਿੰਦਾ ਮੈਂ ਕਿਸੇ ਕੁੜੀ ਨੂੰ ਪਿਆਰ ਕਰਦਾ ਸੀਗਾ। ਤਾਂ ਜਦੋਂ ਮੈਂ ਉਹਦੇ ਨਾਲ ਵਿਆਹ ਦੀ ਗੱਲ ਤੋਰੀ ਤਾਂ ਮੈਂ ਆਪਦੇ ਘਰਦਿਆਂ ਦੇ ਨਾਲ ਗੱਲ ਕੀਤੀ। ਤਾਂ ਮੇਰੇ ਚਾਚੇ ਨੇ ਜਦੋਂ ਕੁੜੀ ਦੀ ਫੋਟੋ ਦੇਖੀ ਤਾਂ ਮੇਰਾ ਚਾਚਾ ਕਹਿੰਦਾ ਵੀ ਕੁੜੀ ਥੋੜੀ ਜਿਹੀ ਦੇਖਣ ਨੂੰ ਤੇਜ਼ ਲੱਗਦੀ ਆ, ਤੂੰ ਇੱਥੇ ਵਿਆਹ ਨਾ ਕਰਾ। ਪਰ ਕਹਿੰਦਾ ਮੈਂ ਚਾਚੇ ਦੇ ਨਾਲ ਗੁੱਸੇ ਹੋ ਗਿਆ, ਕਿਉਂਕਿ ਕਹਿੰਦਾ ਮੈਂ ਉਸ ਕੁੜੀ ਨੂੰ ਪਿਆਰ ਕਰਦਾ ਸੀਗਾ। ਉਸ ਤੋਂ ਬਾਅਦ ਮੇਰੇ ਮਾਂ ਪਿਓ ਨੇ ਵੀ ਕਿਹਾ ਵੀ ਕੁੜੀ ਅਦਰ ਕਾਸਟ ਦੀ ਆ, ਤੂੰ ਆਪਣੀ ਕਾਸਟ ਦੇ ਵਿੱਚ ਵਿਆਹ ਕਰਾ ਲਾ। ਪਰ ਕਹਿੰਦਾ ਬਾਈ ਮੈਂ ਪਿਆਰ ਦੇ ਵਿੱਚ ਇੰਨਾ ਅੰਨਾ ਹੋਇਆ ਸੀਗਾ, ਕਹਿੰਦਾ ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ, ਬਸ ਕਹਿੰਦਾ ਮੈਨੂੰ ਇਕੱਲੀ ਉਹ ਦਿਸਦੀ ਸੀਗੀ। ਕੀ ਹੁੰਦਾ ਕਹਿੰਦਾ ਬਾਈ ਸਾਡਾ ਵਿਆਹ ਹੋ ਜਾਂਦਾ ਕਹਿੰਦਾ ਦੋਨਾਂ ਦਾ, ਕਹਿੰਦਾ ਵਧੀਆ ਸਾਡੀ ਜ਼ਿੰਦਗੀ ਚੱਲ ਰਹੀ ਹੁੰਦੀ ਹੈ। ਕਹਿੰਦਾ ਦੋ ਸਾਲਾਂ ਬਾਅਦ ਇੱਕ ਕੁੜੀ ਹੋ ਜਾਂਦੀ ਹੈ। ਕਹਿੰਦਾ ਤਾਂ ਕਹਿੰਦਾ ਚਾਰ ਕਿੱਲੇ ਮੇਰੇ ਕੋਲੇ ਵਾਹਣ ਦੇ ਹੁੰਦੇ ਆ, ਕਹਿੰਦਾ ਚੱਲ ਅਸੀਂ ਵਧੀਆ ਟਾਈਮ ਪਾਸ ਕਰਦੇ ਆ, ਕਹਿੰਦਾ ਵੀ ਖੇਤੀ ਕਰਦੇ ਆ ਥੋੜੀ ਬਹੁਤੀ, ਕਹਿੰਦਾ ਵੀ ਚੱਲ ਸਾਡਾ ਵਧੀਆ ਘਰ ਦਾ ਗੁਜ਼ਾਰਾ ਹੋਈ ਜਾਂਦਾ। ਕਹਿੰਦਾ ਜਦੋਂ ਕਹਿੰਦਾ ਕੁੜੀ ਦੀ ਉਮਰ ਦਸ ਕੁ ਸਾਲ ਦੀ ਹੋ ਜਾਂਦੀ ਆ ਤਾਂ ਉਦੋਂ ਕਹਿੰਦਾ ਮੇਰੀ ਘਰ ਵਾਲੀ ਮੇਰੇ ਤੇ ਜ਼ੋਰ ਪਾਉਣ ਲੱਗ ਜਾਂਦੀ ਆ ਵੀ ਤੂੰ ਬਾਹਰ ਚੱਲ ਜਾ, ਤੂੰ ਬਾਹਰ ਚੱਲ ਜਾ, ਤੂੰ ਬਾਹਰ ਚੱਲ ਜਾ, ਵੀ ਪਹਿਲਾਂ ਤੂੰ ਬਾਹਰ ਚੱਲ ਜਾ, ਉਦੋਂ ਬਾਅਦ ਅਸੀਂ ਤੇਰੇ ਮਗਰ ਆ ਜਾਂਗੀਆਂ। ਤਾਂ ਕਹਿੰਦਾ ਮੈਂ ਆਪਦੀ ਘਰ ਵਾਲੀ ਨੂੰ ਕਹਿਣਾ ਗਾ ਵੀ ਮੈਂ ਬਾਹਰ ਹੁਣ ਕਾਹਦੇ ਤੇ ਜਾਵਾਂ, ਵੀ ਮੇਰੀ ਪੜ੍ਹਾਈ ਛੱਡੀ ਨੂੰ ਕਿੰਨਾ ਟਾਈਮ ਹੋ ਗਿਆ, ਤੇਰੀ ਪੜ੍ਹਾਈ ਛੱਡੀ ਨੂੰ ਕਿੰਨਾ ਟਾਈਮ ਹੋ ਗਿਆ, ਵੀ ਹੁਣ ਤਾਂ ਬਾਹਰ ਜਾਣਾ ਬਹੁਤ ਔਖਾ ਗਾ, ਹੁਣ ਤਾਂ ਮੁਸ਼ਕਲ ਆ। ਪਰ ਕਹਿੰਦਾ ਫੇਰ ਵੀ ਕਹਿੰਦਾ ਮੇਰੇ ਨਾਲ ਰੋਜ਼ ਕਲੇਸ਼ ਕਰਿਆ ਕਰੇ, ਡੇਲੀ ਕਹਿੰਦਾ ਮੇਰੇ ਨਾਲ ਲੜਾਈ ਕਰਿਆ ਕਰੇ ਵੀ ਤੂੰ ਬਾਹਰ ਵਗ ਜਾ, ਆਪਣਾ ਉੱਥੇ ਜਾ ਕੇ ਵਧੀਆ ਜੀਵਨ ਬਤੀਤ ਹੋ ਜਾਊਗਾ, ਵੀ ਤੂੰ ਕਿਵੇਂ ਨਾ ਕਿਵੇਂ ਮਰਜ਼ੀ ਕਰ। ਕਹਿੰਦਾ ਕਰਦਾ ਕਹਿੰਦਾ ਪਿੰਡ ਦੇ ਵਿੱਚ ਕਹਿੰਦਾ ਇੱਕ ਮੁੰਡਾ ਹੁੰਦਾ, ਕਹਿੰਦਾ ਉਹ ਯੂਕੇ ਗਿਆ ਹੁੰਦਾ, ਕਹਿੰਦਾ ਮੈਂ ਉਹਦੇ ਨਾਲ ਗੱਲ ਕਰਦਾ, ਕਹਿੰਦਾ ਤਾਂ ਉਹ ਕਹਿੰਦਾ ਮੈਨੂੰ ਕਹਿੰਦਾ ਵੀ ਤੂੰ ਦੋ ਨੰਬਰ ਦੇ ਵਿੱਚ ਬਾਹਰ ਆ ਜਾ, ਕਹਿੰਦਾ ਬਹੁਤ ਲੋਕ ਆ ਰਹੇ ਆ। ਕਹਿੰਦਾ ਬਾਈ ਮੈਂ ਦੋ ਨੰਬਰ ਦੇ ਵਿੱਚ ਜਦੋਂ ਬਾਹਰ ਜਾਂਦਾ, ਕਹਿੰਦਾ ਤਾਂ ਆਪਦੀ ਕਹਿੰਦਾ ਮੈਂ ਇੱਕ ਕਿੱਲਾ ਵੇਚਣ ਦੀ ਕੋਸ਼ਿਸ਼ ਕਰਦਾ ਵੀ ਇੱਕ ਕਿੱਲਾ ਵੇਚ ਕੇ ਕਹਿੰਦਾ ਮੈਂ ਬਾਹਰ ਵਗ ਚੱਲਦਾਗਾ, ਵੀ ਤਿੰਨ ਕਿੱਲੇ ਕਹਿੰਦਾ ਜਿਹੜੀ ਮੇਰੀ ਜ਼ਮੀਨ ਪਈ ਰਹੂਗੀ। ਪਰ ਕਹਿੰਦਾ ਇੱਕ ਕਿੱਲਾ ਕੋਈ ਪਿੰਡ ਦੇ ਵਿੱਚ ਕਹਿੰਦਾ ਲੈਂਦਾ ਨਹੀਂ, ਕਹਿੰਦਾ ਫਿਰ ਮੈਨੂੰ ਚਾਰੇ ਕਿੱਲੇ ਕਹਿੰਦਾ ਇਕੱਠੇ ਵੇਚਣੇ ਪਏ। ਕਹਿੰਦਾ ਕੁਝ ਕੁ ਪੈਸੇ ਮੇਰੇ ਕਹਿੰਦਾ ਬਾਹਰ ਜਾਣ ਤੇ ਲੱਗ ਗਏ, ਕਹਿੰਦਾ ਬਾਕੀ ਕਹਿੰਦਾ ਜਿਹੜੇ ਪੈਸੇ ਮੇਰੇ ਬਚੇ ਸੀ ਕਹਿੰਦਾ ਕਹਿੰਦਾ ਉਹ ਮੈਂ ਆਪਦੀ ਘਰ ਵਾਲੀ ਦੇ ਨਾਮ ਤੇ ਕਰਾਤੇ। ਕਿਉਂ ਕਰਾਤੇ? ਕਹਿੰਦਾ ਕਿਉਂਕਿ ਮੈਨੂੰ ਉਹ ਤੇ ਬਹੁਤ ਵੱਡਾ ਯਕੀਨ ਸੀਗਾ ਕਹਿੰਦਾ ਮੈਂ ਤਾਂ ਬਾਹਰ ਚੱਲ ਜੂਗਾ, ਕਹਿੰਦਾ ਉਸ ਤੋਂ ਬਾਅਦ ਜੇ ਇਹਨਾਂ ਨੇ ਜ਼ਮੀਨ ਜਮੂਨ ਲੈਣੀ ਹੋਈ, ਕਹਿੰਦਾ ਤਾਂ ਉਹ ਇਹਨਾਂ ਪੈਸਿਆਂ ਚੋਂ ਲੈ ਲੈਣਗੇ, ਕਹਿੰਦਾ ਕਿਉਂਕਿ ਆਪਣੀ ਸਾਰੀ ਜ਼ਮੀਨ ਕਹਿੰਦਾ ਵਿਕ ਚੁੱਕੀ ਸੀਗੀ। ਤਾਂ ਕਹਿੰਦਾ ਮੈਂ ਬਹੁਤ ਵੱਡਾ ਯਕੀਨ ਕਰਕੇ ਕਹਿੰਦਾ ਉਹਦੇ ਨਾਂ ਤੇ ਪੈਸੇ ਲਵਾ ਕੇ ਗਿਆ। ਕਹਿੰਦਾ ਚਲੋ, ਕਹਿੰਦਾ ਮੈਂ ਬਾਹਰ ਚੱਲ ਗਿਆ। ਕਹਿੰਦਾ ਹੌਲੀ ਹੌਲੀ ਕਹਿੰਦਾ ਉੱਥੇ ਕਹਿੰਦਾ ਵੀ ਆਪਦਾ ਸੈੱਟ ਹੋ ਗਿਆ ਮਾਹੌਲ। ਕਹਿੰਦਾ ਸਾਡੇ ਪਿੰਡ ਦੇ ਮੁੰਡੇ ਨੇ ਕਹਿੰਦਾ ਮੈਨੂੰ ਸਾਂਭ ਲਿਆ। ਕਹਿੰਦਾ ਮੇਰਾ ਸਾਰਾ ਸਰਕਲ ਕਹਿੰਦਾ ਵਧੀਆ ਯੂਕੇ ਦੇ ਵਿੱਚ ਸੈੱਟ ਹੋ ਗਿਆ। ਕਹਿੰਦਾ ਮੈਂ ਆਏ ਮਹੀਨੇ ਕਹਿੰਦਾ ਘਰੇ ਪੈਸੇ ਪਾਇਆ ਕਰਾਂ ਤੇ ਇਹਨਾਂ ਕੋਲੇ ਉਹ ਪੈਸੇ ਵੀ ਜ਼ਮੀਨ ਦੇ ਪਏ ਸੀ, ਕਹਿੰਦਾ ਤਿੰਨ ਕਿੱਲਿਆਂ ਦੇ, ਕਹਿੰਦਾ ਇਹਦੇ ਅਕਾਊਂਟ ਦੇ ਵਿੱਚ। ਕਹਿੰਦਾ ਮੇਰਾ ਜਿਹੜਾ ਮਾਂ ਪਿਓ ਕਹਿੰਦਾ ਉਹ ਬਿਲਕੁਲ ਹੀ ਬਜ਼ੁਰਗ ਸੀ, ਕਹਿੰਦਾ ਉਹ ਬੁੱਢੇ ਹੋ ਚੁੱਕੇ ਸੀਗੇ ਬਾਈ। ਕਹਿੰਦਾ ਜਿਹੜੀ ਮੇਰੀ ਘਰ ਵਾਲੀ ਸੀ, ਕਹਿੰਦਾ ਉਹਦੀ ਕਹਿੰਦਾ ਇੱਕ ਮੁੰਡੇ ਨਾਲ ਕਹਿੰਦਾ ਗੱਲ ਹੋ ਜਾਂਦੀ ਹੈ ਕਹਿੰਦਾ ਇੰਡੀਆ ਦੇ ਵਿੱਚ। ਕਹਿੰਦਾ ਤੇ ਕਹਿੰਦਾ ਉਹ ਉਹਨੂੰ ਮਿਲਣ ਮੁਲਣ ਜਾਂਦੀ ਹੈ, ਕਹਿੰਦਾ ਦਿਨੇ ਦੁਨੇ ਮਿਲਣ ਜਾਂਦੀ ਹੈ, ਕਿਤੇ ਸ਼ਹਿਰ 'ਚ ਮਿਲ ਲੈਂਦੀ ਹੈ, ਕਹਿੰਦਾ ਕਿਤੇ ਕਿਤੇ ਮਿਲ ਲੈਂਦੀ ਹੈ। ਕਿਉਂਕਿ ਕਹਿੰਦਾ ਬੰਦੇ ਨੂੰ ਪਤਾ ਲੱਗ ਜਾਂਦਾ, ਕਹਿੰਦਾ ਜਿਹੜਾ ਬੰਦਾ ਆਪਾਂ ਨੂੰ ਪਿਆਰ ਕਰਦਾ, ਆਪਾਂ ਨੂੰ ਦਿਨ ਰਾਤ ਫੋਨ ਕਰਦਾ, ਕਹਿੰਦਾ ਜਦੋਂ ਆਪਾਂ ਨੂੰ ਇਗਨੋਰ ਕਰਨ ਲੱਗ ਜਾਈ, ਆਪਾਂ ਨੂੰ ਯਾਦ ਨਾ ਕਰੇ, ਆਪਾਂ ਨੂੰ ਫੋਨ ਨਾ ਕਰੇ, ਆਪਣਾ ਹਾਲ ਚਾਲ ਨਾ ਪੁੱਛੇ, ਕਹਿੰਦਾ ਫਿਰ ਉਦੋਂ ਕਹਿੰਦਾ ਇਹ ਪਤਾ ਲੱਗ ਜਾਂਦਾ ਵੀ ਬੰਦੇ ਦੇ ਦਿਲ ਦੇ ਵਿੱਚ ਕੁਛ ਹੋਰ ਚੱਲ ਰਿਹਾ ਹੈਗਾ, ਵੀ ਤਾਂ ਕਰਕੇ ਉਹ ਅੱਜ ਕੱਲ੍ਹ ਆਪਣੀ ਕੇਅਰ ਨਹੀਂ ਕਰਦਾ। ਕਹਿੰਦਾ ਮੈਨੂੰ ਪਤਾ ਲੱਗ ਗਿਆ ਸੀਗਾ, ਪਰ ਕਹਿੰਦਾ ਮੈਨੂੰ ਯਕੀਨ ਕਹਿੰਦਾ ਬਹੁਤ ਜ਼ਿਆਦਾ ਸੀਗਾ। ਕਹਿੰਦਾ ਵੀ ਮੈਂ ਕਦੇ ਕਦੇ ਆਪਣੇ ਆਪ ਨੂੰ ਇਹ ਕਹਿੰਦਾ ਸੀ ਵੀ ਤੂੰ ਗਲਤ ਤਾਂ ਨਹੀਂ, ਉਹ ਕੰਮ 'ਚ ਬਿਜੀ ਹੋਊਗੀ, ਕਿਉਂਕਿ ਕੁੜੀ ਵੀ ਹੁਣ ਵੱਡੀ ਹੋ ਗਈ, ਵੀ ਇੰਨਾ ਟਾਈਮ ਨਹੀਂ ਲੱਗਦਾ। ਪਰ ਕਹਿੰਦਾ ਹੌਲੀ ਹੌਲੀ ਕਹਿੰਦਾ ਜਦੋਂ ਮੈਨੂੰ ਗੱਲਾਂ ਪਤਾ ਲੱਗੀਆਂ ਵੀ ਉਹ ਕਹਿੰਦਾ ਇੱਕ ਮੁੰਡੇ ਨਾਲ ਗਲਤ ਸੀਗੀ, ਕਹਿੰਦਾ ਉਹ ਕਹਿੰਦਾ ਸ਼ਰਾਬ ਵੀ ਪੀਣ ਲੱਗ ਗਈ ਸੀ ਕਹਿੰਦਾ।